ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਦੋਸਤੋ, ਤੁਹਾਡੇ ਵਾਸਤੇ ਇੱਕ ਹੋਰ ਵਧੀਆ ਫੰਗੀਸਾਈਡ ਲੈ ਕੇ ਆਏ ਆਪਾਂ, ਜਿਹਦਾ ਰੇਟ ਵੀ ਬੜਾ ਜਾਇਜ਼ ਰਹਿਣ ਵਾਲਾ ਹੈ। ਹਰ ਇੱਕ ਕਿਸਾਨ ਦੀ, ਚਾਹੇ ਕੋਈ ਛੋਟਾ ਚਾਹੇ ਵੱਡੇ ਦਾ ਪਕੜ ਹੋਣੀ ਹੈ, ਛੋਟੇ ਕਿਸਾਨ ਦੀ ਪਕੜ ਦੇ ਵਿੱਚ ਵੀ ਉਹ ਆ ਜਾਂਦਾ ਹੈ ਔਰ ਕੰਮ ਕਰਨ ਦਾ ਤਰੀਕਾ ਵੀ ਉਹਦਾ ਬਹੁਤ ਪਿਆਰਾ ਹੈ। ਕੈਪਟਾਨ ਪਲੱਸ ਟੈਬੂਕੋਨਾਜ਼ੋਲ ਜਿਹੜਾ ਸਾਲਟ ਰਹਿਣ ਵਾਲਾ ਹੈ, ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਵਧੀਆ ਸੋਹਣੀ ਕੰਪਨੀ ਦਾ, ਪੱਕੇ ਬਿੱਲ ਤੇ ਰਹਿਣ ਵਾਲਾ, ਜੀ ਐਸ ਟੀ ਬਿੱਲ ਤੇ ਰਹਿਣ ਵਾਲਾ ਤੇ ਬਹੁਤ ਸੋਹਣਾ ਇਹ ਕੰਮ ਕਰਦਾ। ਤੇ ਤੁਹਾਨੂੰ ਆਪਾਂ ਬਹੁਤ ਵਧੀਆ ਤੇ ਸਸਤੇ ਰੇਟ ਤੇ ਦੇ ਰਹੇ ਹਾਂ। ਲੇਕਿਨ ਸਾਡੇ ਇੱਕ ਭਰਾਵਾਂ ਦੇ ਫੋਨ ਕਾਲ ਰਹਿੰਦੇ ਆ ਕਿ ਬਾਈ ਤੁਸੀਂ ਰੇਟ ਨਹੀਂ ਮੈਂਸ਼ਨ ਕਰਦੇ ਵੀ ਰੇਟ ਕੀ ਹੈ। ਵੇਖੋ ਦੋਸਤੋ, ਗੱਲ ਇਹ ਵੀ ਸਾਡੀ ਮਜਬੂਰੀ ਹੈ, ਅਸੀਂ ਰੇਟ ਮੈਂਸ਼ਨ ਨਹੀਂ ਕਰ ਸਕਦੇ ਕਿਉਂਕਿ ਸਾਡੇ ਤੇ ਵੀ ਬਹੁਤ ਸਾਰੇ ਦਬਾਅ ਹੁੰਦੇ ਆ ਤੇ ਇਸ ਕਰਕੇ, ਕਿਉਂਕਿ ਹਰ ਇੱਕ ਕੰਪਨੀ ਹਰ ਇੱਕ ਮੰਡੀ ਵਿੱਚ ਪਿੰਡ ਵਿੱਚ ਡਿਸਟ੍ਰੀਬਿਊਟਰ ਹੁੰਦਾ ਹੈ ਤੇ ਉਹਨਾਂ ਨੇ ਵੀ ਸਮਾਨ ਵੇਚਣਾ ਹੁੰਦਾ, ਫਿਰ ਇਹ ਦਿੱਕਤਾਂ ਖੜ੍ਹੀਆਂ ਹੋ ਜਾਂਦੀਆਂ। ਆਪਾਂ ਚਾਹੁੰਦੇ ਨਹੀਂ ਆਪਾਂ ਕਿਸੇ ਦਿਲ ਦੁਖਾਈਏ, ਆਪਾਂ ਆਪਣੇ ਤਰੀਕੇ ਨਾਲ ਕੰਮ ਕਰਨਾ। ਪਰ ਹਾਂ, ਇੱਕ ਤੁਹਾਡੇ ਨਾਲ ਵਾਅਦਾ ਰਿਹਾ, ਜਦੋਂ ਤੁਸੀਂ ਦੁਕਾਨ 'ਤੇ ਆਓਗੇ ਤੁਹਾਨੂੰ ਰੇਟ ਏਡੇ ਸੋਹਣੇ ਪੈਣੇ ਕਿ ਤੁਸੀਂ ਸਭ ਕੁਝ ਭੁੱਲ ਜਾਓਗੇ ਹਾਂ ਬਾਕੀ ਗੱਲ ਸਹੀ ਹੈ। ਇਹ ਤੁਹਾਡੇ ਨਾਲ ਵਾਅਦਾ ਰਿਹਾ। ਤੁਹਾਨੂੰ ਰੇਟ ਸਸਤੇ ਲੈਣ ਵਾਸਤੇ ਤੇ ਚੀਜ਼ ਚੰਗੀ ਲੈਣ ਵਾਸਤੇ ਇੱਕ ਵਾਰ ਆਪਣੀ ਦੁਕਾਨ 'ਤੇ ਜ਼ਰੂਰ ਵਿਜ਼ਿਟ ਕਰਨਾ ਹੀ ਪੈਣਾ। ਸੋ ਦੇਰੀ ਨਾ ਕਰੋ। ਆਉਣਾ ਕਿੱਥੇ ਹੈ? ਕੈਸ਼ ਕਾਊਂਟਰ ਖਿਆਲੇ ਵਾਲਿਆਂ ਖਿਆਲੇ ਵਾਲਿਆਂ ਦਾ ਤੇ ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ ਵੱਡੀਆਂ ਤੇ ਨੇੜੇ ਸੰਦੀਪ ਪੈਟਰੋਲ ਪੰਪ 'ਤੇ ਆਪਣੀ ਦੁਕਾਨ ਹੈ। ਸੋ ਧੰਨਵਾਦ, ਵਿਜ਼ਿਟ ਜ਼ਰੂਰ ਕਰਿਓ ਤੇ ਚੈਨਲ ਆਪਣਾ ਜ਼ਰੂਰ ਫੋਲੋ ਕਰ ਲਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।